ਤੁਹਾਡਾ ਸਾਰਿਆਂ ਦਾ ਕਿਵੇਂ ਦਾ ਰਿਸ਼ਤਾ ਸੀ ਦਰਾਣੀਆਂ ਜਠਾਣੀਆਂ ਨਾਲ?
ਅਸੀਂ ਤਾਂ ਬਥੇਰਾ ਵਰਤਦੀਆਂ ਜੀ, ਅਸੀਂ ਤਾਂ ਲੜੀਆਂ ਹੀ ਨਹੀਂ ਕਦੇ।
ਕਦੇ ਨਹੀਂ ਲੜੀਆਂ? ਕੋਈ ਸਰੀਕਾ ਨਹੀਂ ਸੀ?
ਇੱਕ ਤੋਂ ਕਰ ਲੈਣਾ, ਇੱਕ ਤੋਂ ਖਾ ਲੈਣਾ। ਇਹੋ ਜਿਹਾ ਸੁਭਾਅ ਸੀ ਸਾਡਾ ਤਾਂ। ਹੁਣ ਕੋਈ ਕਿਸੇ ਨੂੰ ਦਾਲ ਵੀ ਨਹੀਂ ਦਿੰਦੀ, ਹੁਣ ਬੋਲਣ ਦਾ ਵੀ ਭਾਉ ਨਹੀਂ। ਉਹਨੇ ਬੜਾ ਮੁੰਡਾ ਲੈ ਲਿਆ ਤੀ ਮੇਰਾ, ਉਹਦੇ ਹੋਇਆ ਨਹੀਂ ਤੀ ਕੁਛ।
ਅੱਛਾ।
ਮੇਰੀ ਜਠਾਣੀ ਦੇ। ਤੇ ਇਹਨੇ ਬੜਾ ਮੁੰਡਾ ਲੈ ਲਿਆ ਤੀ ਮੇਰਾ।
ਜਿਹੜਾ ਤੁਹਾਡਾ ਸਭ ਤੋਂ ਪਹਿਲਾਂ ਜਵਾਕ ਸੀ?
ਹੋਰ ਜੇਠਾ ਪੁੱਤ ਵੱਡਾ। ਅਜੇ ਮੈਨੂੰ ਰਿਸ਼ਤੇਦਾਰ ਕਹਿੰਦੇ ਤੇ ਵੀ ਤੈਂ ਪਹਿਲੀ ਪੁੱਤ ਦੇਤਾ ਜੇਠਾ ਹੀ। ਮੈਂ ਮੇਰੇ ਕੋਲ ਹੀ ਹੈ, ਕਿਹੜਾ ਦੂਰ ਹੈ। ਘਰ ਇੱਕੋ ਹੀ ਹੈ, ਅੱਡੋ ਅੱਡੀ ਲਵੇ ਬੀਹੀ ਹੈ ਵਿਚਾਲੇ, ਉਹਦਾ ਉੱਧਰਲੇ ਪਾਸੇ ਦੀ, ਮੇਰਾ ਇੱਧਰਲੇ ਪਾਸੇ ਦੀ।
ਪਰ ਊਂ ਤੁਹਾਨੂੰ ਮਾੜਾ ਜਿਹਾ ਵੀ ਨਹੀਂ ਐਂ ਲੱਗਿਆ ਵੀ ਇਹ ਤਾਂ ਮੇਰਾ ਜਵਾਕ ਹੈ, ਜਿਵੇਂ ਮਾਣ ਹੁੰਦਾ?
ਮੈਨੂੰ ਨਹੀਂ ਲੱਗਿਆ, ਮੇਰਾ ਨਹੀਂ ਲੱਗਿਆ। ਉਹ ਆਥਣ ਤੜਕੇ ਰੋਟੀ ਮੇਰੇ ਕੋਲ ਹੀ ਖਾਂਦਾ ਸੀ।
ਅੱਛਾ।
ਆਉਂਦਾ ਜਾਂਦਾ, ਨਾ ਉਹਨੇ ਹਟਾਏ ਕਦੇ ਨਾ ਮੈਂ। ਜਵਾਕ ਤਾਂ ਮੇਰੇ ਤਿੰਨੇ ਨਹੀਂ ਮੇਰੀ ਜਠਾਣੀ ਨੇ ਕਦੇ ਉਹ ਕਰੇ, ਚਾਰੇ ਸੂਧੇ ਮੇਰੇ ਨਿਆਣੇ ਨੂੰ, ਉਹ ਵੀ ਉਹਨੇ ਉਹਦੇ ਕੰਨੀ ਵਗ ਗਏ, ਕਦੇ ਮੇਰੇ ਕੰਨੀ ਆ ਗਏ, ਸਾਡਾ ਕੋਈ ਫਰਕ ਨਹੀਂ ਸੀ।